BJP Punjab ਚ ਆਂਦੀ, ਬਾਰਡਰ ਖੁੱਲ੍ਹਣਗੇ, ਤੁਸੀਂ ਜ਼ੋਰ ਲਾਓਗੇ?
ਬਿਲਕੁਲ ਬਿਲਕੁਲ। ਮੈਂ ਇੱਕ ਗੱਲ ਦੱਸਾਂ, ਮੇਰੇ ਤਕਰੀਬਨ ਪੈਂਤੀ ਚਾਲੀ ਸਾਲ ਮੈਂ ਕਾਂਗਰਸ ਦੀ ਸੇਵਾ ਕੀਤੀ ਹੈ। ਬੀਜੇਪੀ ਦੇ ਵਿੱਚ ਇੱਕ ਗੱਲ ਪੱਕੀ ਹੈ ਵੀ ਜਿਹੜੀ ਚੀਜ਼ ਕਮਿਟਮੈਂਟ ਇਹਨਾਂ ਦੇ ਇੱਕ ਜਿਹੀ ਦਿਮਾਗ 'ਚ ਆ ਜੇ ਵੀ ਅਸੀਂ ਆਹ ਕਰਨਾ ਹੈ, ਤੇ ਫਿਰ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹੋ ਹੀ ਪੰਜਾਬ ਦੇ ਵਿੱਚ ਬਾਈ ਦੇ ਵਿੱਚ ਸਾਨੂੰ ਪਤਾ ਪਿੰਡਾਂ ਦੇ ਵਿੱਚ ਲੋਕ ਤੁਹਾਡਾ ਨਾਂ ਸੁਣ ਕੇ ਵੋਟ ਪਾਉਣ ਲਈ ਤੇ ਦੂਰ ਦੀਆਂ ਗੱਲਾਂ ਸੀ। ਫੁੱਟਪ੍ਰਿੰਟ ਹੋਇਆ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਹੋਈਆਂ। ਹੌਲੀ ਹੌਲੀ ਬੀਜੇਪੀ ਨੂੰ ਲੋਕਾਂ ਦੀ ਇੱਕ ਆਵਾਜ਼ ਪੰਜਾਬ ਦੀ, ਤੁਸੀਂ ਤੇ ਰੋਜ਼ ਜਾਂਦੇ ਹੋ ਪਿੰਡਾਂ ਪੁੰਡਾਂ ਦੇ ਵਿੱਚ, ਤੁਹਾਨੂੰ ਮੌਕਾ ਮਿਲਦਾ, ਤੁਸੀਂ ਅਮੂਮਨ ਇਹ ਗੱਲ ਸੁਣੋਗੇ ਵੀ ਯਾਰ ਪੰਜਾਬ 'ਚ ਨਾ ਹੁਣ ਅਕਾਲੀ ਦਲ ਬੀਜੇਪੀ ਇਕੱਠੀ ਹੋਣੀ ਚਾਹੀਦੀ ਹੈ, ਫਲਾਣੀ ਚੀਜ਼ ਹੋਣੀ ਚਾਹੀਦੀ ਹੈ। ਲੋਕਾਂ ਦੀ ਇੱਕ ਆਵਾਜ਼ ਜਿਹੜੀ ਕਹਿੰਦੇ ਰੱਬ ਦੀ ਆਵਾਜ਼, ਖਲਕਤ ਦੀ ਆਵਾਜ਼। ਮੈਂ ਇਸ ਕਰਕੇ ਕਹਿੰਦਾ ਪੰਜਾਬ ਦੀ ਬਿਹਤਰੀ ਵਾਸਤੇ ਇਕੱਲੇ ਹੋ ਜਾਣ ਪਾਰਟੀ, ਇਕੱਲੀ ਸੋਚ ਕੇ ਕੋਈ ਇਹੋ ਜਿਹਾ ਕੰਮ ਕਰਕੇ ਕੋਈ ਤੁਸੀਂ ਪ੍ਰੋ ਪੰਜਾਬ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਲੋਕ ਕਹਿਣ ਵੀ ਯਾਰ ਇਹੋ ਜਿਹੀ ਤੇ ਪਾਰਟੀ ਹੈ ਨਹੀਂ। ਅਸੀਂ ਤਾਂ ਅੱਗੇ ਕਿਹਾ ਵੀ ਬੀਜੇਪੀ ਨੇ ਪੰਜਾਬ ਦਾ ਕੋਈ ਵਿਗਾੜਿਆ ਤੇ ਹੈ ਹੀ ਨਹੀਂ।